210 ਦਿਨ ਭੁੱਖ ਹੜਤਾਲ ਹੋ ਗਈ।
ਕਿਹਾ ਤੇ ਇਹੋ ਹੀ ਜਾਂਦਾ।
ਨਹੀਂ, ਨਹੀਂ।
ਸਿੱਖ ਸੰਗਤ ਨਾਰਾਜ਼ ਹੈ ਜੀ।
ਸਿੱਖ ਸੰਗਤ ਜਿਹੜੀ ਹੈ ਅਕਾਲੀ ਦਲ ਤੋਂ ਦੂਰ ਜਾ ਰਹੀ ਹੈ ਇਸ ਮਾਮਲੇ ਨੂੰ ਲੈ ਕੇ।
ਸਿੱਖ ਸੰਗਤ ਨੂੰ ਪਤਾ ਹੈ ਕਿ ਅਕਾਲੀ ਦਲ ਸਿੱਖ ਕੌਮ ਨੂੰ ਨੁਮਾਇੰਦਗੀ ਦਿੰਦੀ ਹੈ ਤੇ ਜਿੰਨੇ ਮਸਲੇ ਸਿੱਖ ਕੌਮ ਦੇ ਅਕਾਲੀ ਦਲ ਹੀ ਲੜਦੀ ਰਹੀ ਹੈ, ਹੋਰ ਕੋਈ ਨਹੀਂ ਲੜਦਾ ਰਿਹਾ। ਭਾਵੇਂ ਜਿੰਨੀਆਂ ਵੀ ਕਿਸੇ ਦੀ ਇਸ਼ੂਜ਼ ਆਉਂਦੀਆਂ, ਅਕਾਲੀ ਦਲ ਹੀ ਅੱਗੇ ਲੜਦਾ ਰਿਹਾ। ਇਸ ਕਰਕੇ ਅਕਾਲੀ ਦਲ ਦੀ ਜੋ ਰੋਲ ਹੈ, ਪੋਜੀਸ਼ਨ ਕੋਈ ਲੈ ਨਹੀਂ ਸਕਦਾ। ਬਾਪੂ ਸਰੂਪ ਸਿੰਘ ਜੀ ਨੂੰ ਤੇ ਸਾਰਿਆਂ ਨੂੰ ਮੈਂ ਹੀ ਕਹਿਣਾ ਚਾਹੁੰਦਾ, ਇੱਕ ਦੇਸ਼ ਦਾ ਕਾਨੂੰਨ ਹੈ, ਦੇਸ਼ ਦੇ ਕਾਨੂੰਨ ਦੇ ਵਿੱਚ ਸੁਪਰੀਮ ਕੋਰਟ ਨੇ ਕਲੀਅਰ ਗਾਈਡਲਾਈਨਸ ਲਾਈਆਂ। ਕਲੀਅਰ ਗਾਈਡਲਾਈਨਸ ਦੇ ਬਾਵਜੂਦ ਕਰਕੇ ਕੋਈ ਬੰਦਾ ਸੁਪਰੀਮ ਕੋਰਟ ਨੂੰ ਡਾਇਰੈਕਸ਼ਨ ਨੂੰ ਵਾਇਲੇਟ ਨਹੀਂ ਕਰ ਸਕਦਾ। ਮੈਂ ਤੁਹਾਨੂੰ ਦੱਸਾਂ, ਤੁਸੀਂ ਭੁੱਖ ਹੜਤਾਲ ਰੱਖ ਲਓ ਕਿ ਅੰਮ੍ਰਿਤਸਰ ਸ਼ਹਿਰ ਗੁਰੂ ਦੀ ਨਗਰੀ ਮੇਰੇ ਨਾਂ ਤੇ ਕਰੋ, ਨਹੀਂ ਤੇ ਮੈਂ ਮਰਨਾ ਹੈ।
ਬਾਪੂ ਸੂਰਤ ਸਿੰਘ ਦੀ
ਮਤਲਬ ਬਾਬਾ
ਮੈਂ ਇਹ ਕਹਿ ਰਿਹਾ ਕਿ ਜਿਹੜੀ ਡਿਮਾਂਡ ਉਹਨਾਂ ਨੇ ਰੱਖੀ ਹੈ, ਪਹਿਲੀ ਗੱਲ ਸੁਪਰੀਮ ਕੋਰਟ ਦੀ ਗਾਈਡਲਾਈਨਸ ਨਾਲ ਅਸੀਂ ਪਾਬੰਦ ਹੈ। ਜੋ ਜੋ ਅਸੀਂ ਕਰ ਸਕਦੇ ਸੀ, ਜਿਵੇਂ ਭੁੱਲਰ ਸਾਹਿਬ ਨੂੰ ਇੱਥੇ ਲਿਆਂਦਾ, ਜੋ ਅਸੀਂ ਕਰ ਸਕਦੇ, ਸਾਡੇ ਪਾਵਰ ਸੀ, ਅਸੀਂ ਕੀਤਾ ਹੈ। ਜੋ ਅਸੀਂ ਨਹੀਂ ਕਰ ਸਕਦੇ, ਭਾਵੇਂ ਅਸੀਂ ਰਹੀਏ, ਭਾਵੇਂ ਕੋਈ ਮਰਜ਼ੀ ਸਾਡੀ ਜਗ੍ਹਾ ਤੇ ਆ ਜਾਏ, ਜੇ ਉਹ ਨਹੀਂ ਕਰ ਸਕਦਾ, ਨਹੀਂ ਕਰ ਸਕਦਾ।